ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਮੌਸਮ ਦੇ ਵਿੱਚ ਬਾਈ, ਤੇਈ ਅਤੇ ਚੌਵੀ ਜੁਲਾਈ ਨੂੰ ਕੀ ਹਰਕਤਾਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਅਲਰਟ ਜਾਰੀ ਹੋਏ ਨੇ ਮੌਸਮ ਵਿਭਾਗ ਵੱਲੋਂ। ਬੀਤੀ ਕੱਲ੍ਹ ਕਾਫੀ ਸੰਘਣੇ ਮੀਂਹ ਹੋਏ ਸੀ ਦੁਆਬੇ ਦੇ ਕੁਛ ਏਰੀਏ ਦੇ ਵਿੱਚ, ਜਿਹਦੇ ਵਿੱਚ ਖਾਸ ਕਰਕੇ ਬੈਲਟ ਰੂਪਨਗਰ ਜ਼ਿਲ੍ਹੇ ਦੀ, ਥੋੜ੍ਹੀ ਬਹੁਤੀ ਲੁਧਿਆਣੇ ਜ਼ਿਲ੍ਹੇ ਦੀ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ, ਤਿੰਨ ਜ਼ਿਲ੍ਹਿਆਂ ਦੇ ਵਿੱਚ ਲਗਭਗ ਹਲਕੇ ਤੋਂ ਦਰਮਿਆਨੇ ਮੀਂਹ ਦੇਖੇ ਗਏ ਨੇ, ਜਿਹਦੇ ਵਿੱਚ ਖਾਸ ਕਰਕੇ ਫਤਿਹਗੜ੍ਹ ਸਾਹਿਬ ਅਤੇ ਰੂਪਨਗਰ ਜ਼ਿਲ੍ਹੇ ਦੇ ਕੁਝ ਹਿੱਸੇ, ਜਿਹਦੇ ਵਿੱਚ ਕਿ ਰੋਪੜ ਹੋ ਗਿਆ ਜੀ, ਨਾਲ ਲੱਗਦੀ ਚਮਕੌਰ ਸਾਹਿਬ ਹੋ ਗਿਆ, ਅੱਗੇ ਖਮਾਣੋ ਹੋ ਗਿਆ, ਇਸ ਬੈਲਟ ਵਿੱਚ ਸੋਹਣੇ ਮੀਂਹ ਹੋਏ ਨੇ। ਉੱਪਰ ਜਾਈਏ ਤਾਂ ਹੁਸ਼ਿਆਰਪੁਰ ਦੇ ਇਲਾਕੇ ਵਿੱਚ ਵੀ ਮੀਂਹ ਹੋਏ ਨੇ ਜੀ। ਤਾਂ ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਹੋਣ ਦੇ ਨਾਲ ਇੱਕ ਜੋ ਸਿਸਟਮ ਦਾ ਅਲਰਟ ਜਾਰੀ ਹੋਇਆ ਸੀ, ਉਹ ਮੌਸਮ ਵਿਭਾਗ ਦਾ ਅਲਰਟ ਕਿਤੇ ਨਾ ਕਿਤੇ ਸੱਚ ਜਾਰੀ ਹੁੰਦਾ ਦਿਖਾਈ ਦੇ ਰਿਹਾ। ਪਰ ਗੱਲ ਕਰ ਲਈਏ, ਲਗਾਤਾਰ ਅਲਰਟ ਫੇਲ ਹੋਣ ਕਾਰਨ ਜਨਤਾ ਵਿੱਚ ਵੀ ਕਾਫੀ ਰੋਸ ਸੀ, ਪਰ ਹੁਣ ਹੌਲੀ ਹੌਲੀ ਇੱਕ ਉਮੀਦ ਜਾਗੀ ਹੈ ਕਿ ਮੌਸਮ ਵਿਭਾਗ ਦੇ ਅਲਰਟ ਸੱਚ ਹੁੰਦੇ ਦਿਖਾਈ ਦੇ ਰਹੇ ਨੇ। ਅੱਜ ਗੱਲ ਕਰੀਏ ਤਾਂ ਰਾਤ ਤੋਂ ਹੀ ਬੱਦਲਵਾਈ ਛਾਈ ਹੋਈ ਹੈ ਜੀ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਇਲਾਕੇ ਵਿੱਚ ਸਿਸਟਮ ਬਣਿਆ ਹੋਇਆ ਜੀ। ਇਹ ਸਿਸਟਮ ਦੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਮੈਂਸ਼ਨ ਕਰ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਵੀ ਤੁਹਾਡੇ ਇਲਾਕੇ ਦੇ ਹਾਲਾਤਾਂ ਬਾਰੇ ਪਤਾ ਲੱਗ ਸਕੇ। ਤੁਸੀਂ ਦੇਖ ਸਕਦੇ ਹੋ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਅੱਗੇ ਆ ਜੀ ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, ਪਟਿਆਲਾ, ਲੁਧਿਆਣਾ ਅਤੇ ਇਸ ਇਲਾਕੇ ਦੇ ਵਿੱਚ ਮੀਂਹ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ ਵਿੱਚ ਵੀ ਹਾਲਾਤ ਥੋੜ੍ਹੇ ਜਿਹੇ ਮੀਂਹ ਵਰਗੇ ਹੁਣ ਬਣਦੇ ਹੋਏ ਦਿਖਾਈ ਦੇ ਰਹੇ ਨੇ। ਸ਼ੁਰੂਆਤੀ ਟਾਈਮ ਦੀ ਗੱਲ ਕਰੀਏ, ਸੱਤ ਅੱਠ ਵਜੇ ਤੱਕ ਇਸ ਇਲਾਕੇ ਵਿੱਚ ਮੀਂਹ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਪਰ ਉਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਸੈਂਟਰਲ ਪੰਜਾਬ ਤੋਂ ਇਲਾਵਾ ਮਾਝੇ ਦੇ ਬਾਕੀ ਹਿੱਸੇ ਅਤੇ ਮਾਲਵੇ ਦੀ ਬਾਕੀ ਬੈਲਟ ਵਿੱਚ ਮੀਂਹ ਅੱਜ ਨਾ ਮਾਤਰ ਨੇ। ਇਸ ਇਲਾਕੇ ਵਿੱਚ ਅੱਜ ਵੀ ਸੋਕੇ ਦੀ ਮਾਰ ਬਣਦੀ ਹੋਈ ਦਿਖਾਈ ਦੇ ਰਹੀ ਹੈ। ਟੈਂਪਰੇਚਰ ਜਿਹੜੇ ਨੇ ਅੱਜ ਅਠੱਤੀ ਉਨਤਾਲੀ ਡਿਗਰੀ ਬਾਕੀ ਪੰਜਾਬ ਵਿੱਚ ਬਣੇ ਰਹਿਣਗੇ। ਹੁਣ ਗੱਲ ਕਰਾਂਗੇ ਜੇ ਆਉਂਦੇ ਦਿਨਾਂ ਦੇ ਅਲਰਟ ਦੀ, ਕੀ ਅਲਰਟ ਜਾਰੀ ਹੋਏ ਨੇ ਮੌਸਮ ਵਿਭਾਗ ਵੱਲੋਂ। ਬੀਤੀ ਕੱਲ੍ਹ ਜਿਹੜੇ ਅਲਰਟ ਜਾਰੀ ਹੋਏ ਜੀ ਇੱਕੀ ਜੁਲਾਈ ਦੋ ਹਜ਼ਾਰ ਚੌਵੀ ਨੂੰ, ਉਹਦੇ ਵਿੱਚ light to moderate rain Haryana ਵਿੱਚ ਦੱਸੀ ਗਈ ਹੈ ਅਤੇ ਨਾਲ ਦੀ ਨਾਲ ਪੰਜਾਬ ਦੇ ਵਿੱਚ ਹੈਵੀ ਰੇਨ ਦੇ ਅਲਰਟ ਜਾਰੀ ਹੋਏ ਨੇ ਜੀ। ਬਠਿੰਡੇ ਦੇ ਵਿੱਚ ਟੈਂਪਰੇਚਰ ਸਭ ਤੋਂ ਜ਼ਿਆਦਾ ਦੇਖਿਆ ਗਿਆ, ਕਿਉਂਕਿ ਮਾਲਵੇ ਬੈਲਟ ਦੇ ਵਿੱਚ ਬਠਿੰਡਾ ਅਤੇ ਸਿਰਸਾ ਨੇੜੇ ਨੇੜੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਕਾਰਨ ਇਹਨਾਂ ਦੋਹਾਂ ਇਲਾਕਿਆਂ ਦੇ ਵਿੱਚ ਤਾਪਮਾਨ ਵਧੇ ਹੋਏ ਫਿਲਹਾਲ ਦਿਖਾਈ ਦੇ ਰਹੇ ਨੇ। ਅਗਰ ਗੱਲ ਕਰ ਲਈਏ ਅਲਰਟ ਦੀ ਤਾਂ ਇੱਕੀ ਤਰੀਕ ਲੰਘ ਚੁੱਕੀ ਹੈ। ਬਾਈ, ਤੇਈ ਅਤੇ ਚੌਵੀ ਦੀ ਗੱਲ ਕਰਾਂਗੇ ਜੀ ਆਪਾਂ। ਬਾਈ ਤਰੀਕ ਨੂੰ ਦਰਮਿਆਨੇ ਮੀਂਹ ਦੀ ਉਮੀਦ ਹੈ ਜੀ ਪੰਜਾਬ ਦੇ ਵਿੱਚ, ਹਰਿਆਣਾ ਵਿੱਚ ਸੰਘਣੇ ਮੀਂਹ ਹੋਣ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਤੇਈ ਤਰੀਕ ਨੂੰ ਆਪਾਂ ਗੱਲ ਕਰੀਏ, ਤੇਈ ਤਰੀਕ ਦੀ ਗੱਲ ਕਰੀਏ ਤਾਂ ਸੋਹਣੇ ਮੀਂਹ ਦੀ ਉਮੀਦ ਹੈ, ਪਰ ਜਿਹੜੇ ਮੀਂਹ ਦੇ ਚਾਂਸ ਨੇ ਸਵੇਰ ਦੇ ਵੇਲੇ ਮਾਝੇ ਅਤੇ ਦੁਆਬੇ ਵਿੱਚ ਬਣੇ ਹੋਏ ਨੇ। ਪਰ ਮਾਲਵੇ ਦੀ ਬੈਲਟ ਦੀ ਗੱਲ ਕਰੀਏ ਤਾਂ ਰਾਤ ਦੇ ਵੇਲੇ ਇੱਕ ਸਿਸਟਮ ਬਣਦਾ ਦਿਖਾਈ ਦੇ ਰਿਹਾ ਤੇਈ ਤਰੀਕ ਨੂੰ, ਜੋ ਕਿ ਪੂਰੇ ਪੰਜਾਬ ਨੂੰ ਕਵਰ ਕਰੇਗਾ, ਜਿਹਦੇ ਵਿੱਚ ਜ਼ਿਆਦਾ ਅਲਰਟ ਜਿਹੜੇ ਮਾਝੇ ਦੇ ਵਿੱਚ ਦਿਖਾਈ ਦੇ ਰਹੇ ਨੇ।
ਮਾਝੇ ਦੇ ਵਿੱਚ ਖਾਸ ਕਰਕੇ ਹੁਸ਼ਿਆਰਪੁਰ ਦਾ ਇਲਾਕਾ, ਰੂਪਨਗਰ ਤੋਂ ਉੱਪੇ ਉੱਤੇ ਜਿਹੜਾ ਬੈਲਟ ਅਤੇ ਪਠਾਨਕੋਟ ਦੇ ਵਿਚਕਾਰ ਬੈਲਟ ਜਿਹੜੀ ਹੈ, ਉਹਦੇ ਵਿੱਚ ਜ਼ਿਆਦਾ ਸੰਘਣੇ ਮੀਂਹ ਦੀ ਉਮੀਦ ਹੈ, ਜਿਸ ਕਰਕੇ ਉੱਥੇ ਜ਼ਿਆਦਾ ਅਲਰਟ ਜਾਰੀ ਹੋਏ ਨੇ ਜੀ। ਅਤੇ ਗੱਲ ਕਰ ਲਈਏ ਤਾਂ ਇਹ ਅਲਰਟ ਜਿਹੜੇ ਨੇ, ਇਹ ਪੂਰੇ ਪੰਜਾਬ ਵਿੱਚ ਮੀਂਹ ਕਰਨ ਦੇ ਸਮਰੱਥ ਦਿਖਾਈ ਦੇ ਰਹੇ ਨੇ। ਤਾਂ ਆਪਾਂ ਕਹਿ ਸਕਦੇ ਕਿ ਆਉਂਦੇ ਦੋ ਦਿਨਾਂ ਦੀ ਅਗਰ ਗੱਲ ਕਰੀਏ, ਯਾਨੀ ਕਿ ਅਗਲੇ ਅਠਤਾਲੀ ਘੰਟੇ ਦੀ ਗੱਲ ਕਰੀਏ, ਤਾਂ ਪੰਜਾਬ ਦੇ ਵਿੱਚ ਸੰਘਣੇ ਮੀਂਹ ਹੋਣ ਦੀ ਉਮੀਦ ਦੁਬਾਰਾ ਤੋਂ ਜਾਗੀ ਹੈ। ਮੌਨਸੂਨ ਰੀਚਾਰਜ ਹੁੰਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਮੌਨਸੂਨ ਲਗਭਗ ਅੱਧ ਪਾਰ ਕਰ ਚੁੱਕਿਆ, ਪਰ ਹਜੇ ਤੱਕ ਪੰਤਾਲੀ ਪਰਸੈਂਟ ਚਾਂਸ ਮੀਂਹ ਪਿਆ ਹੈ ਜੀ। ਪਚਵੰਜਾ ਪਰਸੈਂਟ ਦੇ ਕਰੀਬ ਹਜੇ ਮੀਂਹ ਬਾਕੀ ਰਹਿੰਦਾ ਹੈ। ਅਗਰ ਮੀਂਹ ਪ੍ਰੋਪਰ ਪੈਂਦੇ ਨੇ ਤਾਂ ਇਸ ਵਾਰ ਜੋ ਪਚਵੰਜਾ ਪਰਸੈਂਟ ਬਾਕੀ ਰਹਿ ਰਹੇ ਨੇ, ਉਹ ਅਗਰ ਪੂਰੇ ਹੁੰਦੇ ਨੇ ਤਾਂ ਕਿਸਾਨ ਵੀਰਾਂ ਦੇ ਵੀ ਚਿਹਰੇ ਖ ਖਿਲਦੇ ਹੋਏ ਦਿਖਾਈ ਦੇਣਗੇ। ਬਾਕੀ ਗੱਲ ਕਰੀਏ ਗਰਮੀ ਦੀ, ਤਾਂ ਅੱਤ ਦੀ ਗਰਮੀ ਨੇ ਚਾਰੇ ਪਾਸੇ ਆਤੰਕ ਮਚਾ ਰੱਖਿਆ ਜੀ। ਇੱਕ ਮੀਂਹ ਹੀ ਸੋਲਿਊਸ਼ਨ ਨੇ। ਅਗਰ ਮੀਂਹ ਆਉਂਦੇ ਚੌਵੀ ਜਾਂ ਅਠਤਾਲੀ ਘੰਟੇ ਵਿੱਚ ਪੈਂਦਾ ਹੈ ਤਾਂ ਪੰਜਾਬ ਦੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇ ਸਕਦੀ ਹੈ। ਨਾਲ ਗੱਲ ਕਰਾਂਗੇ ਜੀ ਹਰਿਆਣੇ ਦੀ। ਹਰਿਆਣੇ ਵਿੱਚ ਵੀ ਲਗਾਤਾਰ ਤਿੰਨ ਦਿਨ ਅਲਰਟ ਹੈ ਜੀ, ਬਾਈ, ਤੇਈ ਅਤੇ ਚੌਵੀ ਤਿੰਨੋਂ ਦਿਨ ਅਲਰਟ ਹੈ ਜੀ। ਤਾਂ ਗੱਲ ਕਰਾਂਗੇ ਤਾਂ ਅਠਤਾਲੀ ਘੰਟੇ ਦੇ, ਬਹੱਤਰ ਘੰਟੇ ਦੇ ਵਿੱਚ ਮੀਂਹ ਸੰਘਣੇ ਹੋਣ ਦੀ ਪੂਰੇ ਪੂਰੇ ਚਾਂਸ ਪੰਜਾਬ ਹਰਿਆਣਾ ਵਿੱਚ ਬਣੇ ਹੋਏ ਦਿਖਾਈ ਦੇ ਰਹੇ ਨੇ। ਇਹ ਸੀ ਜੀ ਮੌਸਮ ਵਿਭਾਗ ਦੇ ਨਵੇਂ ਅਲਰਟ। ਦੁਪਹਿਰ ਦੇ ਵੇਲੇ ਦੀ ਜੋ ਵੀ ਅਪਡੇਟ ਹੋਵੇਗੀ, ਤੁਹਾਡੇ ਤੱਕ ਚੈਨਲ ਦੇ ਉੱਪਰ ਲੈ ਕੇ ਆਵਾਂਗੇ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਆ ਕਰੋ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਜ਼ਰੂਰ ਮੈਂਸ਼ਨ ਕਰ ਦਿਆ ਕਰੋ ਜੀ। ਬਣੇ ਰਹੋ ਚੈਨਲ ਵੈਦਰ ਅਪਡੇਟਸ ਦੇ ਨਾਲ। ਨਵੀਂ ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।